ਸਾਡੇ ਬਾਬੇ ਦਾ ਲੰਗਰ।
ਦੇਗ ਵਾਸਤੇ ਦੇ ਹੈਗੀ ਕੜਛੀ ਹੋਰ?
ਦੇਖੀ ਅਮਰੀਕ, ਪਰਾਂ ਨੂੰ ਕਰੀ ਢੱਕਣ, ਢੱਕਣ ਪਰਾਂ ਕਰੀ।
ਕੜਛੀ। ਕੌਸ਼ਲ ਨੂੰ ਬੁਲਾਈ, ਮੁੰਡੇ ਨੂੰ ਮਾੜਾ ਪਿਛਲੇ ਨੂੰ, ਉਹਨੂੰ ਅਗਲੇ ਨੂੰ, ਇਹਨੂੰ ਫੋਟੋ ਕਰੀ ਇਹਦੀ।
ਕੋਈ ਹੋਰ ਛੋਟੀ
ਲਓ ਜੀ। ਜੀ ਕੀ ਫਤਿਹ।
ਜੀ।
ਆ ਫੋਟੋ ਕਰੀ ਇਧਰ, ਉਧਰ ਦੀ ਕਰਦੀ।
ਕਿੰਨਾ ਦਾ ਬਾਬਾ ਜੀ?
ਆਓ ਸਲਾਦ।
ਇਧਰ ਸਲਾਦ ਲੈ ਲਓ ਜੀ। ਥੋੜੀ ਮਾੜਾ ਫਿਰ ਖਾਣਾ ਕਰ ਲਾਂ।
ਥੱਲੇ ਉਹ ਚੱਕ ਲਾ ਕੈਮਰਾ।
ਵੀਰ ਜੀ।
ਲਓ ਜੀ ਲਓ।
ਇਹਨਾਂ ਦੀ ਪਾ ਦਿਓ।
ਵਾਹਿ ਵਾਹਿ ਵਾਹਿ।
ਬਸ ਕੋਈ ਨਾ, ਕੋਈ ਨਾ, ਦੋ ਚਾਰ ਮਿੰਟ 'ਚ ਹੋ ਜਾਣਾ ਜੀ।
ਜਨਾਬ, ਰੋਟੀ ਤੋਂ ਤਿੰਨ ਕੁ ਦੇ ਦਿਓ ਵਾਧੂ।
ਰੋਟੀਆਂ ਕਿੱਥੇ ਆ? ਉਧਰ ਪਈਆਂ ਨੇ।
ਤੇ ਵੀਹ ਖੁੱਲ ਗਏ।
ਲਓ ਜੀ।
ਇੱਕ ਸਾਈਡ ਤੋਂ ਆਈ ਚਲੋ ਜੀ, ਪਾਉਂਦੇ
ਆਇਓ ਆਇਓ।
ਪੰਜ ਫੁਲਕੇ
ਹੈ ਵੀਹ ਫੁਲਕੇ, ਵੀਹ।
ਵੀਹ ਵੀਹ
ਲਓ ਜੀ।
ਚਾਰ ਰੋਟੀਆਂ ਦਸ ਬਸ। ਲਓ ਜੀ, ਵਾਹਿਗੁਰੂ ਜੀ, ਤੇ ਲਓ ਜੀ।
ਚਲੋ ਬਾਹਰ ਗੱਲ ਹੋ ਚਲੋ ਉਧਰੋਂ
ਆਇਓ ਆਇਓ, ਲਓ ਇੱਧਰ ਆਇਓ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਗੁਰੂ ਨਾਨਕ ਪਾਤਸ਼ਾਹ ਜੀ ਨੇ ਜਿਹੜਾ ਵੀਹ ਰੁਪਈਆਂ ਦਾ ਭੁੱਖੇ ਸਾਧੂ ਨੂੰ ਲੰਗਰ ਛਕਾਇਆ ਸੀ, ਅੱਜ ਉਹ ਅਟੁੱਟ ਭੰਡਾਰਾ ਅੱਜ ਵੀ ਇਸੇ ਤਰ੍ਹਾਂ ਹੀ ਵਰਤ ਰਿਹਾ ਹੈਗਾ।
ਅੱਛਾ
ਅਪਾਰ ਕਿਰਪਾ ਹੈਗੀ।
ਪੰਜਾਬ ਦੀਆਂ ਸੰਗਤਾਂ ਆ ਕੇ, ਪੰਜਾਬ ਦੀ ਧਰਤੀ ਤੇ
ਪੰਜਾਬ ਦੀਆਂ ਸੰਗਤਾਂ ਬਿਹਾਰ ਉਹਦੇ ਦੇ ਵਿੱਚ ਆ ਕੇ ਵੀ ਰੌਣਕਾਂ ਲਾਈਆਂ ਨੇਗੀਆਂ ਤੇ ਸੱਚੇ ਪਾਤਸ਼ਾਹ ਗੁਰੂ ਨਾਨਕ ਪਾਤਸ਼ਾਹ ਜੀ ਦਾ ਪੁਰਬ ਪ੍ਰਕਾਸ਼ ਨੂੰ ਮਨਾਉਂਦੇ ਹੋਈਆਂ ਬੜੀ ਸੰਗਤਾਂ ਦੇ ਵਿੱਚ ਉਤਸ਼ਾਹ, ਖੁਸ਼ੀ ਦਾ ਚਾਅ ਹੈਗਾ ਤੇ ਆਪਣੇ ਆਪ ਨੂੰ ਵਡਭਾਗੀ ਵੀ ਸਮਝ ਰਹੇ ਨੇਗੇ, ਕਿਉਂਕਿ ਇਸ ਪੰਜਾਬ ਦੀ ਧਰਤੀ ਤੋਂ ਦੂਰ ਆ ਕੇ ਵੀ ਉਹਨਾਂ ਦੇ ਵਿੱਚ ਓਨਾ ਹੀ ਇਹ ਚਾਅ ਹੈਗਾ।
ਹਾਂਜੀ
ਗੁਰੂ ਨਾਨਕ ਪਾਤਸ਼ਾਹ ਨੂੰ ਅੰਗ ਸੰਗ ਜਾਣਦੇ ਹੋਏ ਉਹਨਾਂ ਦਾ ਨਾਮ ਜਪਦੇ ਹੋਏ, ਉਹਨਾਂ ਦੇ ਦੱਸੇ ਹੋਏ ਸਿਧਾਂਤਾਂ ਤੇ ਸੱਚੀ ਸੁੱਚੀ ਕਿਰਤ ਕਰਨੀ, ਨਾਮ ਜਪਣਾ, ਵੰਡ ਕੇ ਛਕਣਾ ਦੇ ਉਪਦੇਸ਼ਾਂ ਨੂੰ ਕਮਾਉਂਦੇ ਹੋਏ ਸੰਗਤਾਂ ਦੇਸਾਂ ਪ੍ਰਦੇਸਾਂ ਦੇ ਵਿੱਚ ਆ ਕੇ ਵੀ ਐਚ ਕੰਪਨੀ ਦੇ ਸਾਰੇ ਜਵਾਨ, ਸਮੁੱਚੇ ਇੰਸਪੈਕਟਰ ਸਾਹਿਬ ਜਸਕਰਨ ਸਿੰਘ ਵੱਲੋਂ ਵੀ ਉਹਨਾਂ ਨੂੰ ਗੁਰੂ ਪਿਆਰੋ ਬਹੁਤ ਬਹੁਤ ਸਾਰੀ ਕੰਪਨੀ ਨੂੰ, ਆਪ ਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਦੀ ਅਰਦਾਸ ਕਰਾਈ ਹੈਗੀ।
ਤੁਸੀਂ ਰੱਖ।
ਮਾਲਕ ਆਪਾ ਕਿਰਪਾ ਕਰੇ, ਗੁਰੂ ਨਾਨਕ ਪਾਤਸ਼ਾਹ ਸਾਰਿਆਂ ਤੇ ਰਹਿਮਤ ਮਹਿਰਤ ਆਪਣੀ ਰਹਿਮਤ ਵਰਤਾਵੇ, ਸਾਰਿਆਂ ਦੇ ਝੋਲੀਆਂ ਦੇ ਵਿੱਚ ਨਾਮ ਦੀ ਦਾਤ ਪਾਵੇ, ਨਾਮ ਪਾਣੀ ਨਾਲ ਜੋੜ ਕੇ ਰੱਖੇ। ਸਾਡਾ ਮਨੁੱਖਾ ਜੋ ਜਨਮ ਜੀਵਨ ਮਿਲਿਆ ਹੈਗਾ, ਇਸ ਨੂੰ ਸਫਲ ਕਰਕੇ ਅਸੀਂ ਇਸ ਸੰਸਾਰ ਤੋਂ ਜਾਈਏ। ਤੇ ਉਹਨਾਂ ਦੇ ਪੁਰਬ ਮਨਾਉਣ ਦਾ ਸਾਨੂੰ ਤਾਂ ਹੀ ਸਭ ਤੋਂ ਉੱਚਾ ਤੇ ਸੁੱਚਾ ਉਹਨਾਂ ਦਾ ਗਿਆਨ ਹੈਗਾ, ਗੁਰੂ ਨਾਨਕ ਪਾਤਸ਼ਾਹ ਜੀ ਦੀ ਬਾਣੀ ਦਾ ਉਪਦੇਸ਼ ਆਪਣੀ ਜ਼ਿੰਦਗੀ ਦੇ ਵਿੱਚ ਲਾਗੂ ਕਰੀਏ। ਤਾਂ ਗੁਰੂ ਪਿਆਰਿਓ, ਸਾਡਾ ਇੱਥੇ ਪੁਰਬ ਮਨਾਏ ਦਾ ਫਾਇਦਾ ਵੀ ਤਾਂ ਹੀ ਹੈਗਾ ਜੇ ਅਸੀਂ ਗੁਰੂ ਨਾਨਕ ਪਾਤਸ਼ਾਹ ਜੀ ਦੱਸੇ ਮਾਰਗ ਤੇ ਚੱਲਦੇ ਹੋਏ ਆਪਣੇ ਮਾਲਕ ਦੇ ਅਪਾਰ ਕਿਰਪਾ ਦੇ ਸਦਕਾ ਨਿਰੰਕਾਰ ਦੇ ਚਰਨਾਂ ਦੇ ਨਾਲ ਜੁੜ ਜਾਈਏ। ਤਾਂ ਬਹੁਤ ਹੀ ਸਤਿਕਾਰਯੋਗ ਸਾਰੇ ਹੀ ਗੁਰਮੁਖ ਪਿਆਰੇ ਆਪਣਾ ਸਰਧਾ ਭਾਵਨਾ ਦੇ ਨਾਲ ਇਸ ਕੰਪਨੀ ਵੱਲੋਂ ਲੰਗਰ ਤਿਆਰ ਕਰਵਾਏ ਗਏ ਨੇਗੇ। ਮਿਲ ਕੇ ਸਾਰਿਆਂ ਦੇ ਸਹਿਯੋਗ ਦੇ ਨਾਲ ਡੀਐਸਪੀ ਅਜੇ ਸਿੰਘ ਤੇ ਉਹਨਾਂ ਦੇ ਗੁਰਮੁਖ ਪਿਆਰੋ ਨਾਲ ਹੀ ਸਾਰੇ ਸਮੂਹ ਕੰਪਨੀ ਵੱਲੋਂ ਆਪ ਜੀ ਨੂੰ ਇਸ ਲੰਗਰ ਦੇ ਵਿੱਚ ਪਹੁੰਚਣ ਤੇ ਸੰਗਤਾਂ ਦਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਕੋਟਨ ਕੋਟਾਨ ਧੰਨਵਾਦ ਕਰਦੇ ਆਂਗੇ। ਗੁਰਮੁਖ ਪਿਆਰਿਓ, ਨਿਰੰਕਾਰ ਮੂਰਤ ਕਲਾਧਾਰ ਜਗ ਪਰਵਰਿਓ, ਮਿੱਟੀ ਤੁਧ ਜਗ ਚਾਨਣ ਹੋਆ। ਤਾਂ ਗੁਰੂ ਪਿਆਰਿਓ, ਇਸ ਸੰਸਾਰ ਦੇ ਵਿੱਚੋਂ ਜਿਹੜੀ ਧੂੜ ਅੰਧੇਰੇ ਦੀ ਅਗਿਆਨਤਾ ਦਾ ਭਰਮ ਫੈਲਿਆ ਸੀਗਾ, ਉਹਨੂੰ ਦੂਰ ਕਰਨ ਵਾਸਤੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਆਪ ਨਿਰੰਕਾਰ ਰੂਪ ਧਾਰ ਕੇ ਇਸ ਸੰਸਾਰ ਤੇ ਆਏ ਤੇ ਇੱਕੋ ਹੀ ਉਪਦੇਸ਼ ਦਿੱਤਾ, ਅਵਲ ਅੱਲਾ ਨੂਰੇ ਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ। ਤਾਂ ਅਸੀਂ ਸਮੁੱਚੀ ਮਾਨਵਤਾ ਦੀ ਇੱਕ ਹੀ ਅਕਾਲ ਪੁਰਖ ਵਾਹਿਗੁਰੂ ਦੀ ਪੂਜਾ ਤੇ ਉਸ ਦੇ ਸੱਚੇ ਉਪਦੇਸ਼ ਤੇ ਅਸੀਂ ਚੱਲਣਾ ਕਰੀਏ ਤੇ ਨਾਲ ਨਾਲ ਸਾਡੇ ਆਪਣੇ ਜੀਵਨ ਨੂੰ ਸਫਲ ਕਰਦੇ ਹੋਏ ਇਸ ਸੰਸਾਰ ਤੋਂ ਆਪਾਂ ਹੱਸਦੇ ਹੱਸਦੇ ਆਪਣੇ ਉਸ ਮਾਲਕ ਦੇ ਨਿਰੰਕਾਰ ਦੇ ਵਿੱਚ ਹੀ ਸਮਾ ਜਾਈਏ। ਸਾਰਿਆਂ ਵੱਲੋਂ ਫੇਰ ਤੋਂ ਸਾਰੀ ਸਮੁੱਚੀ ਸੰਗਤ ਦਾ ਤਹਿ ਦਿਲੋਂ ਧੰਨਵਾਦ ਕਰ ਦਿਆਂਗੇ। ਗੁਰੂ ਨਾਨਕ ਪਾਤਸ਼ਾਹ ਜੀ ਪੁਰਬ ਤੇ ਆਪ ਜੀ ਨੂੰ ਕੋਟਾਨ ਕੋਟਾਨ ਲੱਖਾਂ ਵਾਰ ਗੁਰੂ ਪਿਆਰਿਓ ਵਧਾਈਆਂ। ਆਪ ਜੀ ਪਾਤਰ ਹੋਗੇ ਜੋ ਕਿ ਸਮੁੱਚੇ ਆਪ ਜੀ ਦੋ ਹਜ਼ਾਰ ਪੱਚੀ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਪੁਰਬ ਮਨਾ ਰਹੇ ਹੋਗੇ। ਇੱਕ ਨਹੀਂ ਅਨੇਕਾਂ ਹੀ ਗਲਤੀਆਂ ਹੋ ਜਾਂਦੀਆਂ ਨੇ ਸੰਗਤ ਜੀ, ਦੇਗਾਂ ਵਰਤਾਉਂਦਿਆਂ, ਪ੍ਰਸਾਦੇ ਲੰਗਰ ਦੇ ਵਿੱਚ ਵਰਤਦਿਆਂ ਸੰਗਤਾਂ ਵੱਲੋਂ ਹੋਈਆਂ ਅਨੇਕਾਂ ਭੁੱਲਾਂ ਨੂੰ ਗੁਰੂ ਸਾਹਿਬਾਨ ਤੇ ਸੰਗਤ ਬਖਸ਼ਣ ਯੋਗ ਹੈ, ਬਖਸ਼ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਉਣ ਦੋ ਉਹਨਾਂ ਨੂੰ, ਆ ਲੈਣ ਸਾਰਿਆਂ ਨੂੰ। ਆ ਗਏ ਜੀ।
ਜਾਂ ਤੁਸੀਂ ਲੈ ਲਓ।
ਚੱਕ ਰਿਹਾ ਅੰਦਰ ਲਾ ਦੇ। ਤੁਹਾਡਾ ਮੈਂ ਆਹ ਲੈ ਕੇ ਆਇਆ ਸੂਪਾ, ਬਾਅਦ ਚ ਉੱਤੇ ਪਾਉਣਾ ਵਾ, ਚੰਗਾ ਯਾਦ ਰੱਖੀ।
ਮੇਰਾ।
ਹੂੰ।
ਆਇਆ ਜਾ ਕੇ ਬਾਅਦ ਕਰਨਾ।
ਕਰੀਏ ਫਿਰ ਬਾਬਾ ਜੀ।
ਹਾਂ।